Good morning friends. ਮੋਟਾਪਾ ਘਟਾਉਣ ਵਾਸਤੇ ਬਹੁਤ ਲੋਕ ਬਹੁਤ ਦਵਾਈਆਂ ਦੀ ਵਰਤੋਂ ਕਰਦੇ ਆ, ਬਹੁਤ ਕੁਝ ਟਰਾਈ ਕਰਦੇ ਆ, ਫਿਰ ਵੀ ਉਹਨਾਂ ਦਾ weight ਨਹੀਂ ਘਟ ਰਿਹਾ, ਭਾਰ ਨਹੀਂ ਘਟ ਰਿਹਾ। ਪੇਟ 'ਤੇ ਬਹੁਤ ਜ਼ਿਆਦਾ ਐਕਸਟਰਾ ਫੈਟ ਆ, ਹੱਥਾਂ ਬਾਹਾਂ 'ਤੇ, ਚਿਹਰੇ 'ਤੇ ਬਹੁਤ ਜ਼ਿਆਦਾ ਐਕਸਟਰਾ ਫੈਟ ਆ। ਲੋਕ ਐਕਸਪੈਕਟ ਕਰਦੇ ਆ ਵੀ ਮਹੀਨੇ ਵਿੱਚ ਦੀ ਘੱਟੋ ਘੱਟ 10-15 ਕਿਲੋ weight lose ਹੋ ਜਾਵੇ, ਪਰ ਅਜਿਹਾ ਨਹੀਂ ਹੋ ਸਕਦਾ। ਘੱਟੋ ਘੱਟ 3 ਤੋਂ 4 ਕਿਲੋ weight lose ਹੋ ਸਕਦਾ। ਜਿਹੜੇ ਤੁਹਾਨੂੰ ਕਹਿੰਦੇ ਆ ਵੀ 10-15 ਕਿਲੋ weight ਘੱਟ ਜੂਗਾ ਮਹੀਨੇ ਵਿੱਚ ਦੀ, ਉਹਨਾਂ ਦਵਾਈਆਂ ਦੇ ਬਾਅਦ ਵਿੱਚ ਬਹੁਤ ਜ਼ਿਆਦਾ ਬੈਡ ਐਗਰਾਵੇਸ਼ਨ ਦੇਖਣ ਨੂੰ ਮਿਲਦੇ ਆ। Weight ਕਿਉਂ ਨਹੀਂ ਘਟ ਰਿਹਾ, ਇਸ ਬਾਰੇ ਡੂੰਘਾਈ ਨਾਲ ਸਮਝਣ ਦੀ ਲੋੜ ਆ। ਅਤੇ ਭਾਵੇਂ ਤੁਸੀਂ ਜਿੰਨੇ ਮਰਜ਼ੀ ਰੁਪਈਏ ਖਰਾਬ ਕਰ ਲਓ, ਭਾਵੇਂ ਕਰੋੜਾਂ ਰੁਪਈਏ ਖਰਾਬ ਕਰ ਲਓ, ਜਦੋਂ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਸਮੱਸਿਆ ਕਿਸ ਚੀਜ਼ ਤੋਂ ਆ ਰਹੀ ਆ, ਉਨਾ ਤੱਕ ਤੁਹਾਡਾ weight ਨਹੀਂ ਬਿਲਕੁਲ ਵੀ ਘਟ ਸਕਦਾ। ਜਿਹੜੇ ਸਾਰਾ ਦਿਨ ਬੈਠੇ ਰਹਿੰਦੇ ਆ, ਜਿਨ੍ਹਾਂ ਦਾ ਸਾਰਾ ਦਿਨ ਬਹਿਣ ਦਾ ਕੰਮ ਆ, ਡਾਕਟਰ ਹੋ ਗਏ, ਵਕੀਲ ਹੋ ਗਏ, ਦੁਕਾਨਦਾਰ ਹੋ ਗਏ, ਉਹ ਜਿਹੜੇ ਐਕਸਰਸਾਈਜ਼ ਬਿਲਕੁਲ ਨਹੀਂ ਕਰਦੇ, ਉਹਨਾਂ ਦਾ ਭਾਰ ਘੱਟ ਜਾਂਦਾ। ਉਹਨਾਂ ਨੂੰ ਐਕਸਰਸਾਈਜ਼ ਕਰਨ ਦੀ ਲੋੜ ਆ। ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਕਬਜ਼ ਨਾਲ ਵੀ ਪੇਟ 'ਤੇ ਭਾਰਾਪਣ ਆ ਜਾਂਦਾ ਵਾ। ਜੋ ਲੋਕ ਸਟਰੈਸ ਵਿੱਚ ਰਹਿੰਦੇ ਆ, ਸਾਰਾ ਦਿਨ ਟੈਨਸ਼ਨ ਵਿੱਚ ਰਹਿੰਦੇ ਆ, ਉਹਨਾਂ ਦਾ ਵੀ weight ਬਹੁਤ ਜ਼ਿਆਦਾ ਵੱਧ ਜਾਂਦਾ ਵਾ। ਜਿਨ੍ਹਾਂ ਦਾ ਥਾਇਰਾਇਡ ਕੰਟਰੋਲ ਵਿੱਚ ਨਹੀਂ ਗਾ, ਜਿਹਨਾਂ ਦਾ ਥਾਇਰਾਇਡ ਅਨਕੰਟਰੋਲ ਆ, ਜਿੰਨੇ ਤੱਕ ਥਾਇਰਾਇਡ ਕੰਟਰੋਲ ਵਿੱਚ ਨਹੀਂ ਹੁੰਦਾ, ਉਨੇ ਤੱਕ ਤੁਹਾਡਾ ਭਾਰ ਬਿਲਕੁਲ ਨਹੀਂ ਘੱਟ ਸਕਦਾ। ਆਫਟਰ ਪ੍ਰੈਗਨੈਂਸੀ ਮਹਿਲਾਵਾਂ ਨੂੰ ਇਹ ਬਹੁਤ ਜ਼ਿਆਦਾ ਸਮੱਸਿਆ ਦੇਖਣ ਨੂੰ ਮਿਲਦੀ ਆ। ਅਤੇ ਜਿਹੜਾ ਮੋਟਾਪਾ ਵਾ, ਤੁਹਾਡੀ ਪਰਸਨੈਲਿਟੀ 'ਤੇ ਬਹੁਤ ਜ਼ਿਆਦਾ ਬੈਡ ਇਫੈਕਟ ਕਰਦਾ ਵਾ। ਸ਼ੂਗਰ, ਕੈਂਸਰ, ਗਠੀਆ, ਜੋੜਾਂ ਵਰਗੇ ਦਰਦ, ਕੈਂਸਰ ਤੱਕ ਮੋਟਾਪੇ ਕਾਰਨ ਰਿਸਕ ਫੈਕਟਰ ਹੋ ਜਾਂਦਾ ਵਾ। ਹੁਣ ਤੁਹਾਨੂੰ ਕੁਝ ਡਾਈਟ ਫੋਲੋ ਕਰਨ ਦੀ ਲੋੜ ਆ, ਜਿਨ੍ਹਾਂ ਦਾ ਮੋਟਾਪਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ। ਡਾਈਟ ਕੀ ਆ? ਜਿਹੜੇ ਮੰਨ ਕੇ ਚੱਲੋ ਜਿਹੜਾ ਸੁਬਾਹ ਦਾ ਖਾਣਾ ਵਾ, ਘੱਟੋ ਘੱਟ 11 ਵਜੇ ਖਾਓ, ਸ਼ਾਮ ਦਾ ਖਾਣਾ 6 ਵਜੇ ਖਾਓ ਅਤੇ ਭਾਵੇਂ ਪੇਟ ਭਰ ਕੇ ਖਾਣਾ ਖਾ ਲਓ, ਪਰ ਸਿਰਫ ਦੋ ਟਾਈਮ ਖਾਓ। ਬਿੰਦੇ ਝੱਟੇ ਕੁਝ ਨਾ ਕੁਝ ਨਾ ਖਾਓ, ਬਿਲਕੁਲ ਨਾ ਖਾਓ। ਹਫ਼ਤੇ 'ਚ ਇੱਕ ਦਿਨ ਦਾ ਵਰਤ ਰੱਖੋ ਘੱਟੋ ਘੱਟ ਅਤੇ ਨਾਲ ਇੱਕ ਘੰਟਾ ਜਾਂ ਅੱਧਾ ਘੰਟਾ ਆਪਦੇ ਸਰੀਰ ਨੂੰ ਦਿਓ। ਇੱਕ ਘੰਟੇ ਜਾਂ ਅੱਧਾ ਘੰਟਾ ਲਗਾਤਾਰ ਤੁਰੋ, ਲਗਾਤਾਰ ਸਾਈਕਲ ਚਲਾਓ। ਜਿੰਨੇ ਤੱਕ ਤੁਸੀਂ ਇਹ ਚੀਜ਼ਾਂ ਨਹੀਂ ਕਰਦੇ, ਤੁਹਾਡਾ weight ਨਹੀਂ ਘਟਣਾ, ਭਾਵੇਂ ਤੁਸੀਂ ਕਰੋੜਾਂ ਰੁਪਏ ਦੀ ਦਵਾਈ ਖਾਈ ਚੱਲੋ। ਅਤੇ ਜਿਨ੍ਹਾਂ ਦਾ ਥਾਇਰਾਇਡ ਅਨਕੰਟਰੋਲ ਆ, ਥਾਇਰਾਇਡ ਨੂੰ ਕੰਟਰੋਲ ਵਿੱਚ ਕਰੋ, ਰਿਪੋਰਟਸ ਕਰਾਓ। ਜੋ ਸਟਰੈਸ ਵਿੱਚ ਰਹਿੰਦੀ ਆ, ਸਟਰੈਸ ਵੀ ਦੋ ਪ੍ਰਕਾਰ ਦਾ, ਇੱਕ ਹੈਗਾ ਜੋ ਟੈਨਸ਼ਨ ਲੈਂਦੇ ਹਾਂ ਆਪਾਂ, ਬਹੁਤ ਜ਼ਿਆਦਾ ਸੋਚਦੇ ਹਾਂ। ਦੂਜਾ ਹੈਗਾ ਜੋ ਕੁਝ ਨਾ ਕੁਝ ਖਾਂਦੇ ਰਹਿੰਦੇ ਹਾਂ, ਅੱਧੇ ਘੰਟੇ ਬਾਅਦ ਕੁਝ ਖਾ ਲਿਆ, ਅੱਧੇ ਘੰਟੇ ਬਾਅਦ ਕੁਝ ਖਾ ਲਿਆ, ਪੇਟ ਵੀ ਉਸ ਨੂੰ ਇੱਕ ਸਟਰੈਸ ਦਾ ਰੂਪ ਲੈਂਦਾ ਵਾ। ਅਤੇ ਜਿੰਨਾ ਤੱਕ ਤੁਸੀਂ ਇਹਨਾਂ ਚੀਜ਼ਾਂ ਫੋਲੋ ਨਹੀਂ ਕਰਦੇ, ਉਨਾ ਤੱਕ ਤੁਹਾਡਾ weight ਬਿਲਕੁਲ ਨਹੀਂ ਘਟਣਾ, ਭਾਵੇਂ ਤੁਸੀਂ ਜੋ ਕੁਝ ਮਰਜ਼ੀ ਖਾਈ ਚੱਲੋ। ਇੱਕ ਹੁਣ ਇਹਦੇ ਇਲਾਜ ਦੀ ਗੱਲ ਕਰਦੇ ਹਾਂ। ਤੁਲਸੀ ਦੇ ਪੱਤਿਆਂ ਦਾ ਰਸ 10 ਬੂੰਦਾਂ, 2 ਚਮਚ ਸ਼ਹਿਦ ਲਗਾਤਾਰ ਖਾਓ। ਇਸ ਨੂੰ ਲਗਾਤਾਰ ਪਾਣੀ 'ਚ ਪੀ ਕੇ ਦਿਨ 'ਚ ਇੱਕ ਟਾਈਮ ਵਰਤੋ ਲਗਾਤਾਰ। ਅਤੇ ਹੋਮੋਪੈਥਿਕ ਦਵਾਈਆਂ ਵਿੱਚ ਇਸ ਦਾ ਬਹੁਤ ਵਧੀਆ ਰਿਜ਼ਲਟ ਆ। ਲਗਾਤਾਰ ਕੇਸ ਕਾਉਂਸਲਿੰਗ ਕਰਕੇ, ਸਾਰੇ ਤੁਹਾਡੇ ਸਰੀਰ ਦੇ ਸਿੰਪਟਮ ਸਮਝ ਕੇ, ਸਾਰੀ ਹਿਸਟਰੀ ਲੈ ਕੇ 3 ਤੋਂ 6 ਮਹੀਨਿਆਂ ਵਿੱਚ ਤੁਹਾਡਾ weight ਬਹੁਤ ਜ਼ਿਆਦਾ ਲੂਜ਼ ਹੋ ਜਾਂਦਾ, ਤੁਹਾਡੀ ਪਰਸਨੈਲਿਟੀ ਬਹੁਤ ਵਧੀਆ ਬਣ ਕੇ ਬਾਹਰ ਆਉਂਦੀ ਆ। ਇਸ ਤਰ੍ਹਾਂ ਦੇ ਰਿਜ਼ਲਟ ਬਹੁਤ ਜ਼ਿਆਦਾ ਨਿਕਲ ਕੇ ਕਲੀਨਿਕ 'ਤੇ ਵੇਖ ਚੁੱਕੇ ਹਾਂ। ਖੱਟੀਆਂ, ਤਲੀਆਂ, ਭਾਰੀਆਂ ਚੀਜ਼ਾਂ ਤੋਂ ਅਵੋਇਡ ਕਰੋ, ਕਿਉਂਕਿ ਇਹ ਵੀ ਚੀਜ਼ਾਂ ਤੁਹਾਡੇ ਪੇਟ ਨੂੰ ਖਰਾਬ ਕਰਦੀਆਂ ਵਾ। ਪੇਟ ਨਾ ਖਰਾਬ ਹੋਣ ਦਿਓ, ਐਕਸਰਸਾਈਜ਼ ਕਰੋ, ਸਹੀ ਡਾਈਟ ਲਓ, ਸਲਾਦ ਵੱਧ ਤੋਂ ਵੱਧ ਵਰਤੋ ਅਤੇ ਸਹੀ ਹੋਮੋਪੈਥਿਕ ਦਵਾਈ ਦੀ ਵਰਤੋਂ ਕਰੋ, ਤੁਹਾਡਾ weight ਘੱਟ ਜੂਗਾ। ਇਹ weight ਘਟਾਉਣ ਦੇ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਆ ਚੁੱਕੇ ਆ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।